ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਤੇ ਤੁਹਾਡਾ ਸਵਾਗਤ ਆ। ਸਾਰੇ ਸੱਜਣਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੌੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਕੰਟੈਕਟ ਨੰਬਰ ਨੇ ਆਪਣੇ 9906388025, 9906382025। ਤਾਂ ਅੱਜ ਜਿਹੜਾ ਆਪਾਂ ਤੁਹਾਨੂੰ ਇੱਕ ਸਪੈਸ਼ਲ ਜਿਹਾ ਪੀਸ ਦਿਖਾਉਂਦੇ ਆ, ਬਿਲਕੁਲ ਸੱਜਰ ਮੱਝ ਤੋਕੜਾਂ ਦੇ ਭਾਅ ਦੀ ਆ ਤੇ ਇਹਦੀ ਜਿਹੜੀ ਇੱਕ ਇੱਕ ਜਿਹੜੀ ਚੀਜ਼ ਆ ਤੁਹਾਡੇ ਨਾਲ ਸਾਂਝੀ ਕਰਦੇ ਆ। ਤੇ ਇੱਥੇ ਖਾਸ ਕਰਕੇ ਆਪਾਂ ਗੱਲ ਕਰੀਏ ਤੇ ਆਪਣਾ ਸੇਲ ਪਰਚੇਜ ਦਾ ਕੰਮ ਆ, ਆਪਣਾ ਵਪਾਰ ਦਾ ਵਾ। ਤਾਂ ਜਿਹੜੇ ਵੀ ਵੀਰ ਮੇਰੇ ਨੇ ਪਸ਼ੂ ਸੂਇਆ ਸਵਾਇਆ ਲੈਣਾ ਤੇ ਆਪਦੀ ਦੋ ਟਾਈਮ ਦੀ ਤਸੱਲੀ ਕਰਕੇ ਲੈ ਕੇ ਜਾਵੇ, ਤੇ ਜਿਹਨੇ ਗੱਭਣ ਲੈਣਾ ਆਪਦੀ ਤਿੱਪ ਕੇ ਤਸੱਲੀ ਕਰਕੇ ਲੈ ਕੇ ਜਾਵੇ। ਕਿਸੇ ਵੀ ਵਪਾਰੀ ਤੋਂ ਤੁਸੀਂ ਪਸ਼ੂ ਲੈਂਦੇ ਜੋ ਤੇ ਦੋ ਚੀਜ਼ਾਂ ਦਾ ਬਿਲਕੁਲ ਧਿਆਨ ਰੱਖਿਆ ਕਰੋ। ਬਾਕੀ ਜੇ ਕੋਈ ਵਪਾਰੀ ਆਪਣੀ ਤਸੱਲੀ ਗਰੰਟੀ ਦਿੰਦਾ ਤੇ ਤੁਸੀਂ ਆਨਲਾਈਨ ਵੀ ਸੌਦਾ ਕਰ ਸਕਦੇ ਜੋ। ਤੇ ਇੱਕ ਇੱਕ ਚੀਜ਼ ਜਿਹੜੀ ਆ ਉਹ ਤੁਹਾਨੂੰ ਵੈਸੇ ਵਪਾਰੀ ਜਿਹੜਾ ਦੱਸ ਹੀ ਦਿੰਦਾ ਵਾ, ਫਿਰ ਵੀ ਵਪਾਰੀ ਨੇ ਵੀ ਪੈਸੇ ਲਾ ਕੇ ਚੀਜ਼ ਲਿਆਂਦੀ ਹੁੰਦੀ ਆ, ਉਹਨੇ ਆਪਦੇ 2-4 ਹਜ਼ਾਰ ਦੇ ਬਦਲੇ ਮੰਨ ਕੇ ਚਲੋ ਮਾੜੀ ਚੀਜ਼ ਨਹੀਂ ਲੈਂਦਾ। ਤਾਂ ਕੁਦਰਤੀ ਆ ਕਿ ਕੋਈ ਚੀਜ਼ ਮਾੜੀ ਨਾ ਨਿਕਲ ਜੇ ਜਾਂ ਕਿਸੇ ਦੇ ਅਗਲੇ ਦੇ ਕਰਮ ਹੋ ਜਾਂਦੇ ਤੇ ਜਾਂ ਪਿਛਲਿਆਂ ਦੇ ਕਰਮ ਚੰਗੇ ਹੁੰਦੇ ਜਿਨ੍ਹਾਂ ਨੂੰ ਪੈਸੇ ਵੱਟੇ ਜਾਂਦੇ ਆ। ਤੇ ਹਰ ਕੋਈ ਵਪਾਰੀ ਆਪਦਾ ਨਾਂ ਨਹੀਂ ਖਰਾਬ ਕਰਨਾ ਚਾਹੁੰਦਾ, ਕਿਉਂਕਿ ਉਹ ਹਮੇਸ਼ਾ ਹੀ ਕੋਸ਼ਿਸ਼ ਕਰਦਾ ਕਿ ਚੰਗਾ ਪਸ਼ੂ ਖਰੀਦਾਂ ਤੇ ਚੰਗਾ ਸੇਲ ਕਰਾਂ। ਬਾਕੀ ਜਿੱਦਾਂ ਦਾ ਆਪਾਂ ਗੁੜ ਪਾਵਾਂਗੇ ਉਵੇਂ ਦਾ ਮਿੱਠਾ ਹੋਊਗਾ। ਇਹ ਨਹੀਂ ਹੁੰਦਾ ਕਿ ਪਸ਼ੂ ਕਈ ਵਾਰਾਂ ਆਪਾਂ ਵੱਧ ਪੈਸੇ ਲਾਉਂਦੇ ਆ ਤਾਂ ਖੋਟਾ ਨਿਕਲ ਜਾਂਦਾ, ਕਈ ਵਾਰ ਹਿਸਾਬ ਨਾਲ ਪੈਸੇ ਲਾਏ ਹੁੰਦੇ ਆ ਤਾਂ ਪਸ਼ੂ ਜਿਹੜਾ ਉਹ ਖਰਾ ਨਿਕਲਦਾ। ਇਹ ਆਪਣੇ ਹੱਥ ਚੀਜ਼ਾਂ ਨਹੀਂ ਆ, ਇਹ ਕਈ ਪਸ਼ੂ ਜਿਹੜੇ ਬਲੱਡ ਲਾਈਨ ਚੰਗਾ ਹੁੰਦਾ ਕਈਆਂ ਪਸ਼ੂਆਂ ਦਾ, ਤੇ ਬਾਕੀ ਇਹ ਚੀਜ਼ਾਂ ਕੁਛ ਜਿਹੜੀਆਂ ਪਰਮਾਤਮਾ ਦੇ ਵੀ ਹੱਥ ਵੱਸ ਨੇ। ਤੇ ਆਪਾਂ ਗੱਲ ਕਰਦੇ ਹਾਂ ਅੱਜ ਖਾਸ ਕਰਕੇ ਇੱਥੇ ਜਿਹੜਾ ਪਹੁੰਚਣ ਦੀ, ਤੇ ਆਪਾਂ ਹਰੀਕੇ ਪੱਤਨ ਤੋਂ ਪਹੁੰਚ ਕਰ ਸਕਦੇ ਹਾਂ, ਦੁੱਬਲੀ ਤੋਂ, ਵੱਡੇ ਸਭਰਾ ਤੋਂ, ਨਵਾਂ ਪੁਲ ਜਿਹੜਾ ਮਾਲਵਾ ਬੈਲਟ ਲਈ ਆਉਣ ਲਈ ਜਿਹੜਾ ਸਭ ਤੋਂ ਬੈਟਰ ਆ ਫਿਰੋਜ਼ਪੁਰ ਏਰੀਏ ਨੂੰ, ਤੇ ਅੱਗੇ ਜਿਵੇਂ ਰਾਜਸਥਾਨ, ਮੁਕਤਸਰ ਹਨਾ, ਮਲੋਟ ਏਰੀਆ, ਇਹਨਾਂ ਨੂੰ ਜਿਹੜੇ ਨਾਲ ਲੱਗਦੇ ਲੱਗਦੇ ਤਰਨ ਤਾਰਨ ਜਿਵੇਂ ਐਂਟਰੀ ਹੁੰਦੀ ਆ, ਆਪਾਂ ਪੈ ਜਾਂਦੇ ਆ ਇੱਕ ਦਰਿਆ ਤੋਂ ਥੋੜ੍ਹਾ ਜਿਹਾ ਉੱਪਰ ਜਿਹੜੀ ਆਪਣੀ ਬੈਲਟ ਆ ਜਾਂਦੀ ਆ, ਤਰਨ ਤਾਰਨ ਖਤਮ ਹੁੰਦਾ, ਫਿਰੋਜ਼ਪੁਰ ਤੇ ਮੋਗਾ ਜਿਹੜੇ ਸ਼ੁਰੂ ਹੋ ਜਾਂਦੇ ਨੇ। ਤੇ ਹਰੀਕੇ ਪੱਤਨ ਤੋਂ ਜਿਹੜਾ 10-12 ਕਿਲੋਮੀਟਰ ਦੀ ਜਿਹੜੀ ਦੂਰੀ ਹੈ ਆਪਣੀ। ਤੇ ਫੋਨ ਨੰਬਰ ਆਪਾਂ ਫਿਰ ਇੱਕ ਵਾਰੀ ਕਨਫਰਮ ਕਰ ਦਿੰਦੇ ਆ, 9906388025, 9906382025। ਤੇ ਗੱਲ ਕਰਦੇ ਆ ਅੱਜ ਇੱਕ ਮੱਝ ਆ, ਬਿਲਕੁਲ ਤੋਕੜਾਂ ਦੇ ਭਾਅ ਆ। ਹੀਰੇ ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਠੀਕ ਠਾਕ?
ਵਧੀਆ ਵਧੀਆ ਜੀ।
ਹੀਰੇ ਵੀਰ, ਇਹਦੀ ਡਿਟੇਲ ਸਾਂਝੀ ਕਰੀਏ ਆਪਾਂ।
ਹਾਂਜੀ ਭਾਜੀ, ਇਹਦੇ ਥੱਲੇ ਦੁੱਧ ਨੈਟ ਕੋਈ 8.5 ਲੀਟਰ ਹੋਊਗਾ, 8, 8.5 ਲੀਟਰ।
ਮਾੜਾ ਤੋਰੀਏ ਇਹਨੂੰ ਨਾਲ ਦੀ ਨਾਲ। 8, 8.5 ਲੀਟਰ ਜਿਹੜਾ ਦੁੱਧ ਹਾਜ਼ਰ ਆ। ਤੇ ਸੂਆ ਕਿੰਨਵਾਂ ਹੀਰੇ ਵੀਰ?
ਸੂਆ ਭਾਈ ਤੀਜਾ।
ਤੀਜਾ ਸੂਆ, ਠੀਕ ਆ ਜੀ।
ਤੇ ਇਹਦੇ ਚ ਇੱਕ ਹੈਗਾ ਵੀ ਮਤਲਬ ਨਾ ਆਪਾਂ ਉਹਨਾਂ ਦੇ ਘਰੋਂ ਵਧੀਆ ਲੈ ਕੇ ਆਂਦੀ ਸੀ।
ਅੱਛਾ ਜੀ।
ਕੋਈ ਚੱਕਰ ਨਹੀਂ ਸੀ, ਆਪਣੇ ਘਰੇ ਆਣ ਕੇ ਨਾ ਬੱਚਾ ਭੁੱਲ ਗਈ ਆ।
ਇਹ ਬੱਚਾ ਭੁੱਲ ਗਈ ਆ।
ਹਾਂਜੀ।
ਠੀਕ ਆ ਜੀ।
ਹੁਣ ਮਿਲਦੀ ਏ ਮਤਲਬ ਪਹਾੜੇ ਤੇ ਆ।
ਪਹਾੜੇ ਤੇ ਆ।
ਹਾਂਜੀ।
ਦੁੱਧ ਕਿੰਨਾ ਬੱਚੇ ਦਾ ਕਰਦੀ ਹੈ ਆ।
ਕਰਦੀ ਹੈ ਆ। ਪਰ ਬੱਚੇ ਨੂੰ ਮੁੜ ਕੇ ਥੱਲੇ ਨਹੀਂ ਪਾਉਂਦੀ।
ਠੀਕ ਆ ਜੀ।
ਹਾਂਜੀ।
ਮਗਰੋਂ ਛੱਡ ਸਕਦੇ ਆ?
ਮਗਰੋਂ ਛੱਡ ਸਕਦੇ ਆ।
ਮਗਰੋਂ ਸਟਾਰਟਿੰਗ ਜਿਹੜਾ ਉਹ ਪਹਾੜੇ ਵੰਡੇ ਤੇ ਆ।
ਹਾਂਜੀ, ਪਹਾੜੇ ਵੰਡੇ ਤੇ।
ਠੀਕ ਆ ਜੀ। ਹੀਰਾ ਵੀਰ ਦੇ ਮੁਤਾਬਕ ਵੀ ਚਲੋ ਆਪਾਂ ਵੀ ਇਹਨੂੰ ਡੇਲੀ ਚੁਆਈ ਕਰਦੇ ਆ, ਤਾਂ ਰਲ ਕੇ ਹੀ ਆਪਣੇ ਦੋਵਾਂ ਭਰਾਵਾਂ ਦਾ ਜਿਹੜਾ ਵਪਾਰ ਲੈਣਾ। ਤੇ ਉਹਦੇ ਵਿੱਚ ਆਪਾਂ ਇੱਕ ਗੱਲ ਸਾਂਝੀ ਕਰਦੇ ਆ ਕਿ ਇਹ ਪਹਾੜੇ ਵੰਡੇ ਤੇ ਆ ਦੋਨੇ ਟਾਈਮ, ਤੇ ਪਿੱਛੋਂ ਜਿਹੜਾ ਬੱਚਾ ਲੈ ਲੈਂਦੀ ਆ। ਸਟਾਰਟਿੰਗ ਤੋਂ ਜਿਹੜਾ ਆਪਾਂ ਪਹਾੜੇ ਵੰਡੇ ਤੇ ਇਹਨੂੰ ਪਸਮਾਉਂਦੇ ਆ, ਤੇ ਦੁੱਧ ਇਹਦੇ ਥੱਲੇ ਜਿਹੜਾ 8, 8.5 ਲੀਟਰ ਹਾਜ਼ਰ ਆ, ਤੇ ਸੂਈ ਨੂੰ ਜਿਹੜਾ 1 ਮਹੀਨਾ ਸਮਾਂ ਹੋ ਗਿਆ ਵਾ। ਤੇ ਗੋਲਡੀ ਵੀਰ, ਆਪਾਂ ਇਹਨੂੰ ਖੋਲ੍ਹ ਕੇ ਜ਼ਰੂਰ ਇੱਧਰ ਨੂੰ ਲਿਆਓ, ਤੋਰਿਓ। ਆ ਚੈੱਕ ਕਰੋ। ਜਿੰਨਾ ਕੁ ਵੀ ਆਪਾਂ ਕਹਿੰਦੇ ਵੀ ਰੇਟ ਇਹਦਾ ਲਾਸਟ ਤੇ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ। ਤੀਜਾ ਸੂਆ ਮੰਨ ਲੇ ਕੋਈ, ਚੌਥਾ ਮੰਨ ਲੇ। ਤੇ ਚਵਾ ਚੂ ਬਹੁਤ ਸੋਹਣਾ, ਭਾਰੀ ਬਾਡੀ ਦੇ ਵਿੱਚ ਆ, ਤੇ ਥਣ ਜਿਹੜਾ ਬਹੁਤ ਸੋਹਣਾ ਲੱਗਾ ਵਾ। ਵੰਡ ਸਪੇਸ ਜਿਹੜੀ ਥਣਾਂ ਦੀ ਬਹੁਤ ਚੰਗੀ ਆ। ਆ ਚੈੱਕ ਕਰੋ। ਲੈ ਆਓ, ਕਾਹਲੀ ਕੋਈ ਨਹੀਂ, ਕਾਹਲੀ ਪੈਂਦੀ ਆ। ਵੇਖੋ ਜੀ, ਚੰਗੀ ਭਾਰੀ ਬਾਡੀ ਦੇ ਵਿੱਚ ਆ, ਤੇ ਸਿੰਗ ਦੀ ਜਿਹੜੀ ਬਿਲਕੁਲ ਆਪਾਂ ਕਹਿ ਸਕਦੇ ਠੂਹਾਂ ਸਿੰਗ ਲੱਗਾ ਇਹਨੂੰ, ਛੜੀ ਵਾਲਾ ਸਿੰਗ ਵੀ ਕਹਿ ਦਿੰਦੇ ਆ, ਤੇ ਬਣਦੀ ਫੱਬਦੀ ਆ, ਤੇ weight ਬਹੁਤ ਜ਼ਿਆਦਾ ਮੱਝ ਦੇ ਵਿੱਚ ਆ। ਚੈੱਕ ਕਰੋ ਥਣ, ਚੋ ਚਵਾ ਬਹੁਤ ਵਧੀਆ, ਚੋਣ ਤਾਂ ਇੱਕ ਨੰਬਰ ਆ ਮੱਝ। ਆ ਚੈੱਕ ਕਰੋ, ਅੱਗੇ ਨੂੰ ਤੋਰਿਓ ਮੱਝ। ਬਾਕੀ ਜਿਹੜਾ ਦੁੱਧ ਸਾਰੇ ਥਣਾਂ 'ਚ ਬਰਾਬਰ ਆ, ਕੋਈ ਵਾਧ ਘਾਟ ਨਹੀਂ ਆ। ਤੇ ਕੋਈ ਤਸੱਲੀ ਆਪਦੀ ਦੋ ਟਾਈਮ ਆ ਕੇ, ਤਿੰਨ ਟਾਈਮ ਆ ਕੇ ਮੇਰਾ ਵੀਰ ਕਰ ਸਕਦਾ। ਤੇ ਕੱਟਾ ਜਿਹੜਾ ਨਾਲ ਦੀ ਨਾਲ ਆਪਾਂ ਦਿਖਾ ਦਿੰਦੇ ਆ। ਬੱਚਾ ਜਿਹੜਾ ਪਿੱਛੋਂ ਲੈਂਦੀ ਆ ਇਹ, ਸਟਾਰਟਿੰਗ ਤੋਂ ਜਿਹੜਾ ਇਹ ਪਹਾੜੇ ਵੰਡੇ ਤੇ ਆ। ਚੋਣ ਬਹੁਤ ਵਧੀਆ ਮੱਝ, ਚੋਣ ਦੀ ਆਪਣੀ ਫੁੱਲ ਗਾਰੰਟੀ ਰਹੂਗੀ।
ਬਾਕੀ ਇਹ ਨਹੀਂ ਹੈਗਾ ਵੀ ਛੋਟੀ ਆ, ਕੱਦ ਵਜਨ ਵਾਲੀ ਵੀ ਹੈਗੀ ਆ।
ਠੀਕ ਆ ਜੀ।
ਹਾਂਜੀ।
ਹੀਰਾ ਵੀਰ ਕਹਿੰਦਾ ਵੀ ਕੱਦ ਵਜਨ ਵਾਲੀ ਆ, ਕੋਈ ਛੋਟੀ ਨਹੀਂ ਆ।
ਬਾਕੀ ਹੈ ਵੀ ਆਪਾਂ ਵੀ ਹੁਣ ਤੋਕੜਾਂ ਦੇ ਭਾਅ ਹੀ ਦੇਣੀ।
ਤੋਕੜਾਂ ਦੇ ਭਾਅ ਹੀ ਦੇਣੀ।
ਇੰਨਾ ਟਾਈਮ ਨਹੀਂ।
ਹੀਰੇ ਵੀਰ, ਮੱਝ ਤਾਂ ਵੱਧ ਮੁੱਲ ਦੀ ਸੀ ਦੁੱਧ ਦੇ ਹਿਸਾਬ ਨਾਲ, ਤਾਜ਼ੀ ਸੂਈ ਦੇ ਹਿਸਾਬ ਨਾਲ। ਕਾਰਨ ਕਿੱਥੇ ਬਣ ਗਿਆ ਕਿ ਇੱਕ ਬੱਚਾ ਭੁੱਲਣ ਕਰਕੇ ਤੇ ਬੱਚਾ ਮਗਰੋਂ ਲੈਂਦੀ ਆ। ਘਰ ਦੇ ਗੁਜ਼ਾਰੇ ਲਈ ਬਹੁਤ ਵਧੀਆ ਦੁੱਧ ਜਿਹੜਾ।
ਤੇ ਆਪਾਂ ਬਹੁਤ ਮਹਿੰਗੀ ਸੀ।
ਠੀਕ ਆ ਜੀ।
ਤੇ ਹੁਣ ਕਿਉਂਕਿ ਆਪਣੇ ਕੋਲ ਇੰਨਾ ਟਾਈਮ ਨਹੀਂ ਆ ਵੀ ਇਹਨੂੰ ਟਿਕਾਉਣ ਦਾ।
ਬਿਲਕੁਲ।
ਹਾਂਜੀ।
ਜਿਹੜੀ ਗੱਲ ਆਪਾਂ ਕਰੀਏ ਵੀ ਇਹ ਆਪਾਂ ਡੱਕ ਕੇ ਵੇਚੀਏ ਜਾਂ ਇਹਨੂੰ ਹਨਾ, ਕੋਈ ਗੱਲ ਨਹੀਂ, ਜੇ ਵਪਾਰੀ ਕੋਲੇ ਪਸ਼ੂ ਨਫਾ ਦੇ ਕੇ ਜਾਂਦਾ ਤੇ ਘਾਟੇ ਵੀ ਪਸ਼ੂ ਨੇ ਪਾਉਣੇ ਹੁੰਦੇ ਆ। ਤਾਂ ਕਹਿੰਦੇ ਮੇਲੇ ਦੀ ਗਵਾਚੀ ਮੇਲੇ ਚੋਂ ਹੀ ਲੱਭਦੀ ਆ, ਕੋਈ ਬਾਹਰੋਂ ਨਹੀਂ ਲੱਭਦੀ। ਜੇ ਸਾਨੂੰ ਕੋਈ ਨੁਕਸਾਨ ਦੇ ਕੇ ਜਾਂਦਾ ਪਸ਼ੂ ਤਾਂ ਪੂਰੇ ਵੀ ਕਰਮਾਂ ਵਾਲੀਆਂ ਇਹੋ ਕਰਦੀਆਂ ਨੇ।
ਬਾਕੀ ਘਰ ਰੱਖਣ ਵਾਲੇ ਨੂੰ ਤਾਂ ਪੂਰੀ ਬੈਸਟ ਆ।
ਬਿਲਕੁਲ ਜੀ।
ਜਿੰਨੇ ਦੀ ਆਪਾਂ ਦੇਣੀ ਆ ਨਾ, ਤੋਕੜਾਂ ਦੇ ਮੁੱਲ ਤੋਂ ਹੀ ਘੱਟ ਦੇਣੀ ਆ।
ਹੂੰ ਹੂੰ ਤੋਕੜਾਂ ਦੇ ਮੁੱਲ ਤੋਂ ਵੀ ਘੱਟ।
ਫੱਗਣ ਚੇਤ ਦੇ ਵਿੱਚ ਮੰਨ ਲਓ 4 ਮਹੀਨੇ ਦੁੱਧ ਪੀ ਕੇ 5, ਫੇਰ ਓਨੇ ਦੀ ਹੈਗੀ ਹੈ।
ਬਿਲਕੁਲ ਹੀਰੇ ਵੀਰ, ਜੇ ਤੋਕੜ ਗੱਭਣ ਹੋ ਜਾਂਦੀ ਫੱਗਣ ਚੇਤ ਨੂੰ, ਤਾਂ ਉਹਦੇ ਵਿੱਚ ਇਹ ਆ ਕਿ ਲਾਹੇਵੰਦ ਜਿੱਥੇ ਆਪਾਂ ਦੇ ਰਹੇ ਆ ਉੱਥੇ ਹੀ ਮੱਝ ਉਸ ਤੋਂ ਵੱਧ ਵੀ ਜਾ ਸਕਦੀ ਆ।
ਹਾਂਜੀ, ਦੁੱਧ ਫ੍ਰੀ ਦਾ ਮੰਨ ਲਓ 4-5 ਮਹੀਨੇ ਦਾ ਪੀਣਾ ਨਾ,
ਬਿਲਕੁਲ, ਰੇਟ ਜਿਹੜਾ ਇਹਦਾ ਬਿਲਕੁਲ ਜਾਇਜ਼ ਰਹਿਣ ਵਾਲਾ ਤੇ ਇਹ ਮੇਲਾ ਲੁੱਟਣ ਵਾਲੀ ਗੱਲ ਆ ਘਰੇ ਰੱਖਣ ਨੂੰ।
ਇਹ ਨਹੀਂ ਕਿ ਥੱਲਿਓਂ ਹਵਾਨਾ ਹੁਵਾਨਾ ਬਹੁਤ ਆ।
ਠੀਕ ਆ ਜੀ। ਹਾਂ ਬਿਲਕੁਲ, ਆਪਾਂ ਗੱਲ ਕਰੀਏ ਹਵਾਨਾ ਬਹੁਤ ਸੋਹਣਾ ਵਾ ਤੇ ਕੋਈ ਇਹ ਨਹੀਂ ਕਿ ਥਣ ਵਾਧ ਘਾਟ ਆ ਜਾਂ ਕੁਝ ਵੀ। ਬਿਲਕੁਲ ਇੱਕ ਜਿਹੜਾ ਥਣ ਆ ਉੱਪਰੋਂ ਬਾਈ ਬਿਲਕੁਲ ਬਰਾਬਰ ਆ, ਥੱਲੇੋਂ ਆ ਕੇ ਜਿਹੜਾ ਥਣ ਆ ਨਾਲ ਜੋੜਦੀ ਆ। ਪਰ ਇਹ ਆ ਕਿ ਦੁੱਧ ਵਾਸਤੇ ਘਰੇ ਬਹੁਤ ਵਧੀਆ weight ਦੇ ਵਿੱਚ ਆ। ਤਾਂ ਹੀਰੇ ਵੀਰ, ਰੇਟ ਆਪਾਂ ਜ਼ਰੂਰ ਇਹਦਾ ਕਨਫਰਮ ਕਰੀਏ।
ਹਾਂਜੀ ਭਾਜੀ, ਰੇਟ ਇਹਦਾ ਜੈਨੂਅਨ ਜਿਹਾ ਹੀ ਹੈ ਬਹੁਤ।
ਕਿੰਨਾ ਗਾ?
ਇਹਦਾ ਮੁੱਲ ਆਪਾਂ 45.5 ਕਰਦੇ ਆ ਤੇ ਵਿੱਚ ਥੋੜਾ ਬਹੁਤਾ ਮਾਨ ਤਾਨ ਕਰ।
45.5। ਮਾਨ ਤਾਨ ਹੀਰਾ ਵੀਰ ਆਂਦਾ ਵੀ 45.5 ਦੇ ਵਿੱਚੋਂ ਮਾਨ ਤਾਨ ਜਿਹੜਾ ਉੜਦੀਆਂ ਵਾਲਾ, ਬਿਲਕੁਲ ਹੀਰੇ ਵੀਰ ਉੜਦੀਆਂ ਵਾਲੀ ਗੱਲ ਆ।
ਮੁੱਲ ਤੇ ਹੁਣ ਉੜਦਿਆਂ ਵਾਲਾ ਹੀ ਆ। ਮੰਨ ਲਓ ਮੈਂ ਇਦਾਂ ਵੀ 55 ਵੀ ਕਰ ਲੈਂਦੇ ਨਾ, ਤੇ 55 ਦੀ ਵੀ ਜਾਂਦੀ ਸੀ।
ਹੀਰੇ ਜਾਂਦੀ ਸੀ।
ਹਾਂਜੀ।
ਬਿਲਕੁਲ ਜਾਂਦੀ, ਕੋਈ ਸ਼ੱਕ ਨਹੀਂ। ਬਾਕੀ ਆਪਾਂ ਦੱਸ ਦਿੱਤਾ ਕਿ ਬੱਚਾ ਪਿੱਛੋਂ ਲੈਂਦੀ ਜੋ ਹੱਥ ਨਾਲ ਪਸਮ ਦੀ, ਕੋਈ ਟੀਕਾ ਨਹੀਂ ਹੈ, ਪਹਾੜੇ ਵੰਡੇ ਤੇ ਆ।
ਇਹਦਾ ਕਰਦੀ ਵੀ ਬਹੁਤ ਆ।
ਤਾਂ ਹੀਰੇ ਵੀਰ ਮੁੱਲ ਬਹੁਤ ਜਾਇਜ਼ ਕੀਤਾ ਤੇ ਇੱਕ ਸਿਰਫ ਉੜਦੀਆਂ ਵਾਲੀ ਗੱਲ ਕੀਤੀ ਆ। ਤੇ ਆ ਦੇਖੋ ਬੱਚਾ, ਇਹ ਨਹੀਂ ਕਿ ਬੱਚੇ ਨੂੰ ਮਾਰਦੀ ਆ ਜਾਂ ਕੁਛ, ਸਭ ਕੁਛ ਸਿਰਫ ਪਸ਼ੂ ਵੱਧ ਹੋਣ ਕਰਕੇ ਤਾਂ ਬੱਚੇ ਜ਼ਿਆਦੇ ਸੀ ਤੇ ਬੱਚਾ ਇਹ ਭੁੱਲ ਗਈ। ਕਈ ਵਾਰ ਕੀ ਹੁੰਦਾ ਕਿ ਦੂਜੇ ਬੱਚੇ ਦਾ ਪਿਸ਼ਾਬ ਲੱਗ ਜੇ ਜਾਂ ਕਿਤੇ ਦੂਸਰੀ ਮੱਝ ਦਾ, ਬਿਲਕੁਲ ਬੱਚਾ ਪਸ਼ੂ ਭੁੱਲ ਜਾਂਦਾ ਵਾ।
ਲੱਗ ਜਾਂਦਾ ਨਾ,
ਤੇ ਬਾਕੀ ਤੁਸੀਂ ਕੰਟੈਕਟ ਨੰਬਰ ਫੇਰ ਦੁਬਾਰਾ ਰਿਪੀਟ ਕਰਾ ਦਿੰਦੇ ਆ, 9906382025 ਤੇ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।